ਘਰ ਵਿੱਚ ਪਈ ਪੁਰਾਣੀ ਚੱਪਲ ਤੁਹਾਨੂੰ ਬਣਾ ਸਕਦੀ ਹੈ ਕਰੋੜਪਤੀ। ਇੱਕ ਚੱਪਲ ਨਾਲ ਤੁਹਾਡੀ ਸੁੱਤੀ ਪਈ ਕਿਸਮਤ ਜਾਗ ਸਕਦੀ ਹੈ। ਘਰ ਵਿੱਚ ਖੁਸ਼ਹਾਲੀ ਹੋਵੇਗੀ ਅਤੇ ਬਰਕਤ ਵੀ। ਪੈਰਾਂ ਵਿੱਚ ਪਾਉਣ ਵਾਲੀ ਇਹ ਚੱਪਲ ਕਿਸਮਤ ਬਦਲ ਸਕਦੀ ਹੈ, ਇਸ ਤਰ੍ਹਾਂ ਮੰਨਿਆ ਜਾਂਦਾ ਹੈ। ਕਿਸੇ ਵਿਅਕਤੀ ਦੇ ਪੈਰਾਂ ਵਿੱਚ ਪਈ ਚੱਪਲ ਦੇਖ ਕੇ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਉਸ ਦੀ ਹੈਸੀਅਤ ਕਿੰਨੀ ਕੁ ਹੈ। ਕੁਝ ਗੱਲਾਂ ਇਸ ਤਰ੍ਹਾਂ ਦੀਆਂ ਹਨ ਜੋ ਚੱਪਲ ਨਾਲ ਜੁੜੀਆਂ ਹੁੰਦੀਆਂ ਹਨ, ਜਿਨ੍ਹਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਇਹ ਸਭ ਜਾਣਨ ਤੋਂ ਪਹਿਲਾਂ ਚੈਨਲ ਤੇ ਜੇ ਨਵੇਂ ਆਏ ਜੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਵੱਧ ਤੋਂ ਵੱਧ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਚੈਨਲ ਦੇ ਨਾਲ ਜੁੜੇ ਰਹੋ। ਹੁਣ ਆਪਾਂ ਇਹ ਸਭ ਜਾਣਦੇ ਹਾਂ। ਨੰਬਰ ਇੱਕ, ਜਦੋਂ ਵੀ ਕੋਈ ਚੱਪਲ ਟੁੱਟ ਜਾਵੇ ਤਾਂ ਉਸ ਨੂੰ ਤੁਰੰਤ ਠੀਕ ਕਰਵਾ ਲਓ ਜਾਂ ਸੁੱਟ ਦਿਓ। ਟੁੱਟੀ ਹੋਈ ਚੱਪਲ ਜ਼ਿਆਦਾ ਦੇਰ ਤੱਕ ਘਰ ਵਿੱਚ ਨਹੀਂ ਰੱਖਣੀ ਚਾਹੀਦੀ। ਨੰਬਰ ਦੋ, ਕਦੇ ਵੀ ਆਪਣੇ ਮੁੱਖ ਗੇਟ ਤੇ ਚੱਪਲਾਂ ਜਾਂ ਜੁੱਤੀਆਂ ਦਾ ਢੇਰ ਲਗਾ ਕੇ ਨਾ ਰੱਖੋ। ਇਸ ਨਾਲ ਮਾਂ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ। ਨੰਬਰ ਤਿੰਨ, ਜੁੱਤੀਆਂ ਨੂੰ ਘਰ ਵਿੱਚ ਕਦੇ ਵੀ ਉੱਤਰ ਪੂਰਬ ਦਿਸ਼ਾ ਵਿੱਚ ਨਾ ਰੱਖੋ। ਇਸ ਨਾਲ ਘਰ ਵਿੱਚ ਦਰਿੱਦਰਤਾ ਆਉਂਦੀ ਹੈ। ਨੰਬਰ ਚਾਰ, ਜੇਕਰ ਚੱਪਲ ਉਤਾਰਦੇ ਸਮੇਂ ਜਾਂ ਜੁੱਤੀ ਰੱਖਦੇ ਸਮੇਂ ਚੱਪਲ ਦਾ ਇੱਕ ਪੈਰ ਦੂਜੇ ਦੇ ਉੱਪਰ ਚੜ੍ਹ ਜਾਵੇ ਜਾਂ ਇੱਕ ਪੁੱਠਾ ਹੋ ਜਾਵੇ ਤਾਂ ਇਹ ਚੰਗਾ ਨਹੀਂ ਹੈ। ਇਸ ਨੂੰ ਤੁਰੰਤ ਹਟਾ ਦੇਣਾ ਚਾਹੀਦਾ ਹੈ। ਨੰਬਰ ਪੰਜ, ਕਦੇ ਵੀ ਆਪਣੀ ਚੱਪਲ ਨੂੰ ਦਰਵਾਜ਼ੇ ਦੇ ਕੋਲ ਖੜ੍ਹੇ ਕਰਕੇ ਨਹੀਂ ਰੱਖਣੀ ਚਾਹੀਦੀ, ਚਾਹੇ ਗਿੱਲੀ ਚੱਪਲ ਸੁਕਾਉਣੀ ਹੀ ਕਿਉਂ ਨਾ ਹੋਵੇ, ਪਰੰਤੂ ਅਜਿਹਾ ਨਕਾਰਾਤਮਕ ਊਰਜਾ ਨੂੰ ਸੱਦਾ ਦੇਣਾ ਹੁੰਦਾ ਹੈ ਅਤੇ ਘਰ ਦੀ ਬਰਕਤ ਚਲੀ ਜਾਂਦੀ ਹੈ। ਨੰਬਰ ਛੇ, ਕਦੇ ਵੀ ਚੱਪਲ ਪਾ ਕੇ ਭੋਜਨ ਨਹੀਂ ਖਾਣਾ ਚਾਹੀਦਾ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਮਾਂ ਅੰਨਪੂਰਨਾ ਨਾਰਾਜ਼ ਹੋ ਜਾਂਦੀ ਹੈ। ਵੀ ਕਿਸੇ ਨੂੰ ਤੋਹਫੇ ਦੇ ਰੂਪ ਵਿੱਚ ਜੁੱਤੇ ਚੱਪਲ ਨਹੀਂ ਦੇਣੀ ਚਾਹੀਦੀ। ਨੰਬਰ ਅੱਠ, ਕਦੇ ਵੀ ਪੁਰਾਣੇ ਅਤੇ ਟੁੱਟੀਆਂ ਹੋਈਆਂ ਜੁੱਤੀਆਂ ਪਾ ਕੇ ਕਿਤੇ ਘਰ ਤੋਂ ਬਾਹਰ ਨਹੀਂ ਜਾਣਾ ਚਾਹੀਦਾ। ਇਸ ਨਾਲ ਤੁਹਾਡੀ ਸਮਾਜ ਵਿੱਚ ਇੱਜ਼ਤ ਘਟਦੀ ਹੈ। ਨੰਬਰ ਨੌ, ਸ਼ਨੀਵਾਰ ਨੂੰ ਕਿਸੇ ਨੂੰ ਚੱਪਲ ਜਾਂ ਜੁੱਤੀ ਦਾਨ ਕਰਨ ਨਾਲ ਸ਼ਨੀਦੇਵ ਖੁਸ਼ ਹੁੰਦੇ ਹਨ। ਇਹ ਮਹਾਂਦਾਨ ਮੰਨਿਆ ਜਾਂਦਾ ਹੈ। ਜੇਕਰ ਚਮੜੇ ਦੇ ਜੁੱਤੇ ਦਾਨ ਕਰੋ ਤਾਂ ਹੋਰ ਵੀ ਵਧੀਆ ਹੈ। ਨੰਬਰ ਦਸ, ਟੁੱਟੀਆਂ ਜੁੱਤੀਆਂ ਘਰ ਵਿੱਚ ਰੱਖਣ ਨਾਲ ਘਰ ਵਿੱਚ ਬਿਮਾਰੀ ਰਹਿੰਦੀ ਹੈ ਅਤੇ ਗਰੀਬੀ ਪਿੱਛਾ ਨਹੀਂ ਛੱਡਦੀ। ਨੰਬਰ ਗਿਆਰਾਂ, ਸ਼ਨੀਵਾਰ, ਮੰਗਲਵਾਰ ਅਤੇ ਮੱਸਿਆ ਵਾਲੇ ਦਿਨ ਜੁੱਤੇ ਚੱਪਲ ਬਿਲਕੁਲ ਵੀ ਨਹੀਂ ਖਰੀਦਣੇ ਚਾਹੀਦੇ। ਨੰਬਰ ਬਾਰਾਂ, ਕਦੇ ਵੀ ਕਿਸੇ ਦੂਸਰੇ ਦੀ ਚੱਪਲ ਨਹੀਂ ਪਹਿਨਣੀ ਚਾਹੀਦੀ ਅਤੇ ਘਰ ਦੇ ਪਰਿਵਾਰ ਦੇ ਮੈਂਬਰਾਂ ਦੀ ਚੱਪਲ ਪਾ ਲੈਣੀ ਚਾਹੀਦੀ ਹੈ, ਪਰੰਤੂ ਬਾਹਰ ਦੇ ਕਿਸੇ ਵਿਅਕਤੀ ਦੀ ਚੱਪਲ ਨਹੀਂ ਸ਼ੇਅਰ ਕਰਨੀ ਚਾਹੀਦੀ। ਨੰਬਰ ਤੇਰਾਂ, ਇੱਕ ਸਰਲ ਜਿਹਾ ਉਪਾਅ ਤੁਸੀਂ ਕਰ ਸਕਦੇ ਹੋ। ਕਾਲੇ ਜੁੱਤੇ ਪਾ ਕੇ ਹਨੂੰਮਾਨ ਜੀ ਦੇ ਮੰਦਰ ਜਾ ਕੇ ਜੁੱਤੇ ਬਾਹਰ ਉਤਾਰ ਕੇ ਦਰਸ਼ਨ ਕਰਨੇ ਹਨ ਅਤੇ ਜੁੱਤੇ ਉੱਥੇ ਹੀ ਛੱਡ ਆਉਣੇ ਹਨ, ਜੋ ਕਿ ਕਿਸੇ ਜ਼ਰੂਰਤਮੰਦ ਦੇ ਕੰਮ ਆ ਜਾਣਗੇ। ਇਸ ਨਾਲ ਸ਼ਨੀਦੇਵ ਅਤੇ ਬਜਰੰਗਬਲੀ ਖੁਸ਼ ਹੋ ਜਾਣਗੇ ਅਤੇ ਤੁਹਾਡੇ ਤੇ ਕਿਰਪਾ ਬਣਾਈ ਰੱਖਣਗੇ। ਇਹ ਸੀ ਚੱਪਲ ਨਾਲ ਜੁੜੇ ਟੋਟਕੇ, ਜੋ ਕਿ ਤੁਹਾਡੀ ਕਿਸਮਤ ਬਦਲ ਸਕਦੇ ਹਨ। ਜਾਣਕਾਰੀ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।